ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਜਿਹੜੇ ਡਰੱਗ ਸਮਗਲਰਸ, ਪੈਡਲਰ ਤੇ ਸਪਲਾਇਰ ਦੇ ਖਿਲਾਫ ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ। 1 ਮਾਰਚ ਤੋਂ ਲੈ ਕੇ 200 ਕਿਲੋ ਤੋਂ ਵੱਧ ਹੀਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਔਰ ਬਹੁਤ ਸਾਰੇ ਨਾਮੀ ਸਮਗਲਰ ਜਿਹੜੇ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਇਹ 13ਵੀਂ ਡਿਮੋਲੀਸ਼ਨ ਡਰਾਈਵ ਹੈ, ਜੋ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਹੁੰਦੇ ਆ ਤੇ ਸਾਡੇ ਤੋਂ ਪੁਲਿਸ ਇਮਦਾਦ ਲਈ ਜਾਂਦੀ ਹੈ। ਜਿਹੜੇ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਪ੍ਰਾਪਰਟੀਆਂ ਬਣਾਈਆਂ, ਉਹਨਾਂ ਨੂੰ ਡਿਮੋਲਿਸ਼ ਕੀਤਾ ਜਾਂਦਾ, ਜਿਹੜੀਆਂ ਕਿ ਇਲੀਗਲ ਹੁੰਦੀਆਂ। ਉਹਦੇ ਤਹਿਤ ਹੀ ਅਸੀਂ ਮਨਦੀਪ ਕਾਲੀ ਦੇ ਇੱਥੇ ਗਵਾਲ ਮੰਡੀ ਦੇ ਵਿੱਚ ਆਏ ਹਾਂ। ਇਹਦੇ ਖਿਲਾਫ ਪਹਿਲਾਂ ਵੀ 8 ਮੁਕੱਦਮੇ ਦਰਜ ਹੈ ਔਰ ਲੇਟੈਸਟ ਜਿਹੜਾ ਹੈ ਅਟੈਂਪਟ ਟੂ ਮਰਡਰ ਆਰਮਜ਼ ਐਕਟ ਦਾ ਵੀ ਹੈ। ਪਹਿਲਾਂ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਐਕਟ ਦੇ ਨੇ, 2015 ਤੋਂ ਐਕਟਿਵ ਹੈ। ਹੁਣ ਇਸ ਲਾਸਟ ਮੁਕੱਦਮੇ 'ਚ ਵਾਂਟਡ ਵੀ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ ਕਿ ਨੌਜਵਾਨ ਮਿਹਨਤ ਦਾ ਕਮਾਈ ਕਰਨ ਤਾਂ ਉਹਦੇ ਵਿੱਚ ਹੀ ਬਰਕਤ ਹੈ। ਇਹੋ ਜਿਹੀਆਂ ਜਿਹੜੀਆਂ ਕਮਾਈਆਂ ਨੇ, ਉਹਦਾ ਹਸ਼ਰ ਇਹੀ ਹੁੰਦਾ ਜੋ ਇੱਥੇ ਅਸੀਂ ਦੇਖ ਰਹੇ ਹਾਂ ਔਰ ਪਿੱਛੇ ਦੇਖਦੇ ਆਏ ਹਾਂ। ਔਰ ਛੋਟੇ ਲਾਲਚ ਪਿੱਛੇ ਜ਼ਿੰਦਗੀ ਆਪਣੀ ਨੌਜਵਾਨ ਨਾ ਖਰਾਬ ਕਰਨ। ਮਾਪਿਓ ਇਹ ਸਾਰੇ ਉਹਨਾਂ ਦੇ ਜਿਹੜੇ ਵੈਲ ਵਿਸ਼ਰ ਨੇ, ਉਹਨਾਂ ਦੀ ਗੱਲ ਮੰਨਣ ਔਰ ਸਮਾਜ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਮਿਹਨਤ ਵਾਲੇ ਪਾਸੇ।